ਮੀਂਹ ਪੈਣ ਤੋਂ ਪਹਿਲਾਂ ਹੀ ਨਹਿਰਾਂ ਦੇ ਵਿੱਚ ਪੈਣ ਲੱਗੇ ਪਾੜ, ਕਿਸਾਨਾਂ ਦੀਆਂ ਫਸਲਾਂ ਦਾ ਹੋ ਰਿਹਾ ਨੁਕਸਾਨ। ਫਿਰੋਜ਼ਪੁਰ ਦੇ ਪਿੰਡ ਲੂਥਰ ਨੇੜੇ ਬੀਕਾਨੇਰ ਨਹਿਰ ਟੁੱਟਣ ਕਾਰਨ ਪਿੰਡ ਦੀ ਸੈਂਕੜੇ ਏਕੜ ਫਸਲ ਪਾਣੀ ਵਿੱਚ ਡੁੱਬ ਗਈ ਹੈ, ਜਿਸ ਕਾਰਨ ਪਿੰਡ ਲੂਥਰਾ ਦੇ ਘਰਾਂ ਵਿੱਚ ਪਾਣੀ ਵੜ ਗਿਆ। ਪੰਜਾਬ ਦੇ ਕਈ ਪਿੰਡਾਂ ਅਤੇ ਸ਼ਹਿਰਾਂ ਨੂੰ ਪਾਣੀ ਸਪਲਾਈ ਕਰਨ ਵਾਲੀ ਬੀਕਾਨੇਰ ਨਹਿਰ, ਜੋ ਕਿ ਫਿਰੋਜ਼ਪੁਰ ਤੋਂ ਨਿਕਲਦੀ ਹੈ, ਨਹਿਰਾਂ ਦੀ ਸਫਾਈ ਅਤੇ ਪਾਣੀ ਦੀ ਨਿਰਵਿਘਨ ਸਪਲਾਈ ਦੇਣ ਦੇ ਸਿੰਚਾਈ ਵਿਭਾਗ ਦੇ ਦਾਅਵੇ ਖੋਖਲੇ ਸਾਬਤ ਹੋ ਰਹੇ ਨੇ। ਅੱਜ ਸਵੇਰੇ ਪਿੰਡ ਲੂਥਰ ਨੇੜੇ ਪਾਣੀ ਦਾ ਪ੍ਰੈਸ਼ਰ ਟੁੱਟ ਗਿਆ ਅਤੇ ਕਰੀਬ 20 ਫੁੱਟ ਪਾੜ ਪੈਣ ਕਾਰਨ ਪਾਣੀ ਤੇਜ਼ੀ ਦੇ ਨਾਲ ਖੇਤਾਂ ਦੇ ਵਿੱਚ ਵੜ ਰਿਹਾ ਹੈ।
ਇਹ ਕਿਹੜੀ ਨਹਿਰ ਬਾਈ ਜੀ ਜੇ ਟੁੱਟੀ ਹੈ, ਕਿਸ ਜਗ੍ਹਾ ਟੁੱਟੀ ਹੈ?
ਇਹ ਬੀਕਾਨੇਰ ਵੱਜਦੀ, ਬੀਕਾਨੇਰ ਹੀ ਵੱਜਦੀ ਨਾ।
ਤੇ ਕਿੰਨੀ ਕੁ ਪਾੜ ਜਿਹੜਾ ਪੈ ਚੁੱਕਾ ਹੈ, ਨੁਕਸਾਨ ਕਿੰਨਾ ਕੁ ਹੈ?
ਨੁਕਸਾਨ ਤਾਂ ਵੀ ਜੇ ਝੋਨੇ ਲੱਗੇ ਉਹਨਾਂ ਸਾਡਾ ਮੇਰੇ ਦਾ ਇਕੱਲੇ ਦਾ 8 ਕਿੱਲੇ ਥਾਂ ਜਿਹੜੀ ਲੱਗਾ ਝੋਨਾ।
ਤਾਂ ਹੋਰ ਜਿਹੜਾ ਕਿ ਘਰਾਂ ਨੂੰ ਨੁਕਸਾਨ ਹੋ ਰਿਹਾ ਹੈ?
ਘਰ ਦਾ ਤਾਂ ਲੂਠਾਂ ਦੇ ਪਾਣੀ ਵੜ ਗਿਆ, ਵੜ ਗਿਆ ਪਰਾ ਸਾਰਾ ਘਰਾਂ ਹੀ ਵੜ ਗਿਆ ਪਾਣੀ, ਹੋਰ ਕੀ ਹੋ ਗਿਆ।
Chardikla Time TV ਦੇ ਲਈ ਫਿਰੋਜ਼ਪੁਰ ਤੋਂ RL Dhawan ਦੀ ਵਿਸ਼ੇਸ਼ ਰਿਪੋਰਟ।